ਪੂਰਨਮਾਸ਼ੀ ਦਾ ਦਿਨ, ਜਿੱਦਣ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਬਚਪਨ ਦੀ ਉਮਰ ਤੋਂ ਹੀ ਗੁਰੂ ਸਾਹਿਬ ਜੀ ਨੇ ਬੜੇ ਕੌਤਕ ਵਰਤਾਏ, ਬੜੀਆਂ ਖੇਡਾਂ ਰਚਾਈਆਂ। ਕਿਤੇ ਮਾਂ ਕਰਮਾਵਤੀ ਵਰਗੇ ਜਿਨ੍ਹਾਂ ਨੂੰ ਨੇਤਰ ਨਹੀਂ ਸੀ, ਜਿਹੜੀ ਅੱਖਾਂ ਤੋਂ ਨੇਤਰਹੀਣੀ ਸੀ, ਜਿਨ੍ਹਾਂ ਨੂੰ ਦਿਖਦਾ ਨਹੀਂ ਸੀ, ਕਿਤੇ ਮਾਂ ਕਰਮਾਵਤੀ ਵਰਗਿਆਂ ਨੂੰ ਨੇਤਰ ਮਹਾਰਾਜ ਨੇ ਬਖਸ਼ੇ। ਇਹੋ ਜਿਹੀਆਂ ਬੜੀਆਂ ਕਰਾਮਾਤਾਂ ਕੀਤੀਆਂ ਧੰਨ ਗੁਰੂ ਰਵਿਦਾਸ ਮਹਾਰਾਜ ਨੇ। ਗੁਰੂ ਰਵਿਦਾਸ ਮਹਾਰਾਜ ਨੇ ਆਪਣੇ ਘਰ ਬੈਠ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕੀਤੀ ਹੈ। ਤੇ ਗੁਰਮੁਖੋ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੱਠ ਰਾਜੇ ਸੇਵਕ ਬਣੇ ਹੋਏ ਸੀ। ਮੈਂ ਦੁਬਾਰਾ ਫਿਰ ਬੇਨਤੀ ਕਰ ਦੇਵਾਂ, ਧੰਨ ਗੁਰੂ ਰਵਿਦਾਸ ਮਹਾਰਾਜ ਦੇ ਸੱਠ ਰਾਜੇ ਜਿਹੜੇ ਗੁਰੂ ਸਾਹਿਬ ਦੇ ਸੇਵਕ ਬਣੇ ਹੋਏ ਸੀ। ਮੂੰਹ ਨਾਲ ਕਹਿਣਾ ਸੌਖਾ, ਸੱਠ ਰਾਜੇ। ਅੱਜ ਸਾਡੀ ਕਿਸੇ ਐਮ ਐਲ ਏ, ਕਿਸੇ ਐਮ ਪੀ ਨਾਲ ਛੋਟੀ ਜਿਹੀ ਫੋਟੋ ਵੀ ਆ ਜਾਏ ਤੇ ਅਸੀਂ ਸੋਚਦੇ ਹਾਂ ਵੀ ਸਾਡੇ ਕੋਲ ਪਤਾ ਨਹੀਂ ਕਿਹੜਾ ਖਜ਼ਾਨਾ ਆ ਗਿਆ। ਪਰ ਗੁਰੂ ਜੀ ਦੇ ਸੱਠ ਰਾਜੇ ਸੇਵਕ ਬਣੇ ਸੀ। ਪਰ ਜਦੋਂ ਤੁਸੀਂ ਇਤਿਹਾਸ ਪੜ੍ਹ ਕੇ ਵੇਖੋ, ਧੰਨ ਗੁਰੂ ਰਵਿਦਾਸ ਮਹਾਰਾਜ ਨੇ ਉਹਨਾਂ ਸੱਠਾਂ ਰਾਜਿਆਂ ਦੇ ਕੋਲੋਂ ਇੱਕ ਟਕਾ ਵੀ ਲਿਆ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹਨਾਂ ਕੋਲੋਂ ਇੱਕ ਟਕਾ ਵੀ ਮੰਗ ਕੇ ਨਹੀਂ ਲਿਆ। ਰਾਣੀ ਝਾਲਾਂ ਵਰਗੀ, ਮੀਰਾਂ ਬਾਈ ਵਰਗੀਆਂ ਨੇ ਇੱਕ ਦਿਨ ਆ ਕੇ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ। ਮੀਰਾਂ ਬਾਈ ਕਹਿਣ ਲੱਗੀ, ਐ ਸਤਿਗੁਰੂ, ਸਾਨੂੰ ਦੁਨੀਆ ਵਾਲੇ ਬੜੇ ਉਲਾਂਭੇ ਦਿੰਦੇ ਆ ਮਹਾਰਾਜ, ਤਾਨੇ ਮਿਹਣੇ ਮਾਰਦੇ ਆ। ਗੁਰੂ ਰਵਿਦਾਸ ਮਹਾਰਾਜ ਕਹਿਣ ਲੱਗੇ, ਧੀਏ ਕੀ ਕਹਿੰਦੇ ਆ? ਮਹਾਰਾਜ, ਸਾਨੂੰ ਦੁਨੀਆ ਵਾਲੇ ਕਹਿੰਦੇ ਆ ਤੁਸੀਂ ਮਹਿਲਾਂ ਵਾਲੇ ਹੋ, ਪਰ ਤੁਹਾਡਾ ਗੁਰੂ ਝੌਂਪੜੀਆਂ ਦੇ ਵਿੱਚ ਰਹਿੰਦਾ, ਤੁਹਾਡਾ ਗੁਰੂ ਜੁੱਤੀਆਂ ਗੰਢ ਰਿਹਾ। ਮਹਾਰਾਜ, ਆ ਸਾਡੇ ਕੋਲੋਂ ਸੋਨੇ ਦੀਆਂ ਮੋਹਰਾਂ ਲੈ ਲਓ ਮਹਾਰਾਜ ਜੀ, ਨਹੀਂ ਤਾਂ ਸਾਨੂੰ ਉਪਦੇਸ਼ ਦਿਓ, ਅਸੀਂ ਤੁਹਾਨੂੰ ਵੱਡੇ ਵੱਡੇ ਮਹਿਲ ਬਣਾ ਦਈਏ। ਮਹਾਰਾਜ, ਤੁਸੀਂ ਜੁੱਤੀਆਂ ਗੰਢਣ ਦਾ ਕੰਮ ਛੱਡ ਦਿਓ। ਉਸ ਸਮੇਂ ਧੰਨ ਗੁਰੂ ਰਵਿਦਾਸ ਮਹਾਰਾਜ ਨੇ ਪਤਾ ਕੀ ਆਖਿਆ ਸੀ? ਗੁਰੂ ਰਵਿਦਾਸ ਮਹਾਰਾਜ ਰਾਣੀ ਝਾਲਾਂ ਨੂੰ ਕਹਿਣ ਲੱਗੇ, ਮੀਰਾਂ ਬਾਈ ਨੂੰ ਕਹਿਣ ਲੱਗੇ, ਪੁੱਤ, ਜੇ ਦੁਨੀਆ ਦੇ ਉਲਾਂਭੇ ਸੁਣ ਕੇ, ਦੁਨੀਆ ਦੇ ਤਾਨੇ ਮਿਹਣੇ ਸੁਣ ਕੇ ਤੁਹਾਡਾ ਮੇਰੇ ਨਾਲ ਪਿਆਰ ਘਟਦਾ ਹੈ ਨਾ, ਤਾਂ ਪੁੱਤ ਮੇਰੇ ਕੋਲ ਆਇਆ ਹੀ ਨਾ ਕਰੋ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਸਾਡੇ ਵਰਗਾ ਕੋਈ ਹੁੰਦਾ, ਅਸੀਂ ਕਹਿ ਦੇਣਾ ਸੀ ਹਾਂ ਸਾਨੂੰ ਦੇ ਦਿਓ ਸੋਨੇ ਦੀਆਂ ਮੋਹਰਾਂ, ਅਸੀਂ ਮਹਿਲ ਬਣਾ ਲੈਂਦੇ ਹਾਂ। ਪਰ ਨਹੀਂ, ਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੇਰਾ ਕਰਮ ਜੁੱਤੀਆਂ ਗੰਢਣ ਦਾ, ਮੇਰਾ ਕੰਮ ਜੁੱਤੀਆਂ ਗੰਢਣ ਦਾ, ਮੈਂ ਜੁੱਤੀਆਂ ਗੰਢਦਾ, ਇਹਦੇ ਵਿੱਚ ਮੈਨੂੰ ਸੰਤੁਸ਼ਟੀ ਹੈ।
ਪਰ ਐ ਪੱਦੀ ਜਗੀਰ ਵਾਲਿਓ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨ ਲੱਗਾ। ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸਾਡੀ ਜਾਤੀ ਦੇ ਲੋਕ ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਐ। ਅੱਜ ਸਾਡੇ ਲੋਕ ਪਟਵਾਰੀ ਬਣੇ ਐ, ਜਗੀਰਦਾਰ ਬਣੇ ਐ, ਐਸ ਐਸ ਪੀ ਬਣੇ, ਡੀ ਸੀ ਬਣੇ, ਵੱਡੀਆਂ ਵੱਡੀਆਂ ਪੋਸਟਾਂ ਤੇ ਅੱਜ ਸਾਡੇ ਜਾਤੀ ਦੇ ਲੋਕ ਬੈਠੇ ਐ। ਪਰ ਅੱਜ ਤੁਸੀਂ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ, ਇੱਥੋਂ ਇੱਕ ਚੀਜ਼ ਜ਼ਰੂਰ ਲੈ ਕੇ ਜਾਇਓ, ਜਿਹੜਾ ਵੀ ਤੁਸੀਂ ਕੰਮ ਕਰਦੇ ਹੋ ਆਪਣੇ ਕੰਮ ਵਿੱਚ ਰਿਸ਼ਵਤ ਨਾ ਆਣ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਣੇ ਕੰਮ ਵਿੱਚ ਬੇਈਮਾਨੀ ਨਾ ਆਣ ਦਿਓ। ਅੱਜ ਸਾਡੀ ਜਾਤੀ ਦੇ ਲੋਕ ਵੱਡੇ ਵੱਡੇ ਡਾਕਟਰ ਐ, ਵੱਡੇ ਵੱਡੇ ਇੰਜੀਨੀਅਰ ਐ, ਵੱਡੇ ਵੱਡੇ ਫਿਲਾਸਫਰ ਲੱਗੇ, ਬਹੁਤ ਤਕੜੀਆਂ ਤਕੜੀਆਂ ਪੋਸਟਾਂ ਤੇ ਬੈਠੇ ਐ। ਪਰ ਗੁਰਮੁਖੋ, ਜੇ ਅਸੀਂ ਵੱਡੀਆਂ ਪੋਸਟਾਂ ਤੇ ਬੈਠੇ ਆ, ਕਿਹਦੀ ਬਦੌਲਤ? ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਦੌਲਤ। ਉਹ ਸਾਡੀ ਜਾਤੀ ਦੇ ਲੋਕਾਂ ਦਾ ਤਾਂ ਕੋਈ ਪਰਛਾਵਾਂ ਝੱਲ ਕੇ ਰਾਜੀ ਨਹੀਂ ਸੀ, ਪਰ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੀ ਕਿੱਡੀ ਵੱਡੀ ਕਿਰਪਾ, ਅਸੀਂ ਵੱਡੇ ਵੱਡੇ ਅਫਸਰ ਬਣ ਗਏ। ਪਰ ਜੇ ਅੱਜ ਅਸੀਂ ਪਟਵਾਰੀ ਲੱਗੇ ਹੋਏ ਆ, ਤੇ ਜੇ ਪਟਵਾਰੀ ਦੀ ਕੁਰਸੀ ਤੇ ਮੇਰਿਆ ਵੀਰਾ ਤੂੰ ਬੈਠਾ, ਉੱਥੇ ਬੈਠ ਕੇ ਕਿਸੇ ਦਾ ਹੱਕ ਨਾ ਮਾਰੀ। ਜੇ ਤੂੰ ਐਸ ਐਸ ਪੀ ਹੈ, ਕਿਸੇ ਨਾਲ ਧੱਕਾ ਨਾ ਕਰੀ। ਜੇ ਤੂੰ ਡਾਕਟਰ ਹੈ, ਕਿਸੇ ਦਾ ਹੱਕ ਨਾ ਮਾਰੀ, ਕਿਸੇ ਨਾਲ ਬੇਈਮਾਨੀ ਕਰਕੇ ਪੈਸਾ ਨਾ ਇਕੱਠਾ ਕਰੀ। ਜੇ ਤੂੰ ਬੇਈਮਾਨੀ ਦਾ ਪੈਸਾ ਆਪਣੇ ਘਰ ਲੈ ਕੇ ਆਇਆ, ਲੋਕੀ ਪੁੱਛਣਗੇ ਇਹਦਾ ਗੁਰੂ ਕੌਣ ਹੈ। ਜੇ ਤੂੰ ਪਟਵਾਰੀ ਬਣ ਕੇ ਕਿਸੇ ਨਾਲ ਹੱਕ ਮਾਰ ਰਿਹਾ, ਬੇਈਮਾਨੀ ਕਰ ਰਿਹਾ, ਲੋਕ ਪੁੱਛਣਗੇ ਇਹਦਾ ਗੁਰੂ ਕੌਣ ਹੈ। ਫਿਰ ਕਹਿਣਾ ਪਏਗਾ ਇਹਦਾ ਗੁਰੂ ਰਵਿਦਾਸ ਮਹਾਰਾਜ। ਫਿਰ ਸਾਡੇ ਗੁਰੂ ਨੂੰ ਲਾਜ ਲੱਗਦੀ ਹੈ। ਪਰ ਜੇ ਤੂੰ ਪਟਵਾਰੀ ਦੀ ਕੁਰਸੀ ਤੇ ਬੈਠ ਕੇ ਆਪਣਾ ਕੰਮ ਸਹੀ ਕਰਦਾ, ਜੇ ਤੂੰ ਵਧੀਆ ਕੰਮ ਕਰਦਾ, ਡਾਕਟਰ ਬਣ ਕੇ ਵਧੀਆ ਲੋਕਾਂ ਦਾ ਇਲਾਜ ਕਰਦਾ, ਆ ਸਾਡੇ ਵੈਦ ਸਾਹਿਬ ਬੈਠੇ ਐ ਮੋਹਰੇ, ਮੈਂ ਇਹਨਾਂ ਦੀ ਉਦਾਹਰਨਾਂ ਬੜੇ ਪਿੰਡਾਂ ਵਿੱਚ ਦਿੰਨਾ ਹੁੰਨਾ ਵੀ ਇਹੋ ਜਿਹੇ ਡਾਕਟਰ ਦੁਨੀਆ ਤੇ ਬੜੇ ਘੱਟ ਐ, ਸਾਡੇ ਸਤਿਕਾਰਯੋਗ ਭਾਈ ਸੰਤੋਖ ਸਿੰਘ ਹੁਣਾਂ ਵਰਗੇ। ਨਹੀਂ ਤਾਂ ਅੱਜ ਦੁਨੀਆ ਤੇ ਡਾਕਟਰਾਂ ਦੀ ਘਾਟ ਨਹੀਂ ਹੈ। ਤੁਸੀਂ ਡਾਕਟਰ ਕੋਲ ਜਾਓ ਤਾਂ ਸਹੀ, ਜਿੰਨਾ ਟਾਈਮ ਤੁਹਾਡਾ ਚੰਮ ਨਹੀਂ ਲਹਿੰਦਾ ਉਨਾ ਸਮਾਂ ਉਹਨਾਂ ਨੂੰ ਆਰਾਮ ਹੀ ਨਹੀਂ ਆਉਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਲੋਕਾਂ ਦਾ ਹੱਕ ਦਾ ਪੈਸਾ ਆਪਣੀ ਜੇਬ 'ਚ ਅੱਜ ਲੋਕੀ ਪਾਣਾ ਚਾਹੁੰਦੇ ਐ, ਪਰ ਯਾਦ ਰੱਖਿਓ, ਜੇ ਦੂਜੇ ਦੇ ਘਰ ਦਾ ਇੱਕ ਰੁਪਈਆ ਵੀ ਤੁਹਾਡੇ ਘਰ ਆ ਗਿਆ, ਤੁਹਾਡੀ ਕੀਤੀ ਸਾਰੀ ਕਮਾਈ ਨਸ਼ਟ ਕਰ ਦੇਗਾ, ਬਰਬਾਦ ਕਰ ਦੇਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਸਾਹਿਬ ਦੀ ਬਾਣੀ ਕਹਿ ਰਹੀ ਹੈ, ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ। ਕਿਸੇ ਦੀ ਕਮਾਈ ਦਾ ਇੱਕ ਰੁਪਈਆ ਵੀ ਨਾ ਆਪਣੇ ਘਰ ਲੈ ਕੇ ਆਈ।
ਜੇ ਦੂਜੇ ਦੀ ਕਮਾਈ ਦੇ ਪੈਸੇ ਦੇ ਤੂੰ ਸੇਬ ਲੈ ਕੇ ਆ ਰਿਹਾ, ਕੇਲੇ ਲੈ ਕੇ ਆ ਰਿਹਾ, ਤਾਂ ਯਾਦ ਰੱਖੀ ਤੂੰ ਆਪਣੇ ਬੱਚਿਆਂ ਨੂੰ ਕੇਲੇ ਨਹੀਂ ਖਿਲਾ ਰਿਹਾ, ਤੂੰ ਆਪਣੇ ਬੱਚਿਆਂ ਨੂੰ ਸੇਬ ਨਹੀਂ ਖਿਲਾ ਰਿਹਾ, ਤੂੰ ਉਹਦਾ ਖੂਨ ਖਿਲਾ ਰਿਹਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ। ਤੁਸੀਂ ਕੋਈ ਵੀ ਕੰਮ ਕਰਦੇ ਹੋ, ਚਾਹੇ ਤੁਸੀਂ ਦੁਕਾਨਦਾਰੀ ਕਰਦੇ ਹੋ, ਕਰਿਆਨੇ ਦੀ ਦੁਕਾਨ ਹੈ, ਚਾਹੇ ਕਿਸੇ ਵੀ ਚੀਜ਼ ਦੀ ਦੁਕਾਨ ਹੈ, ਇਹੋ ਜਿਹਾ ਕੰਮ ਕਰੋ, ਇਮਾਨਦਾਰੀ ਨਾਲ ਕੰਮ ਕਰੋ, ਦੁਨੀਆ ਪੁੱਛੇ ਤੇਰਾ ਗੁਰੂ ਕੌਣ ਹੈ, ਫਿਰ ਮਾਣ ਨਾਲ ਕਹਿਣਾ ਪਵੇ ਮੇਰਾ ਗੁਰੂ ਹੈ ਗੁਰੂ ਰਵਿਦਾਸ ਮਹਾਰਾਜ। ਗੁਰੂ ਦਾ ਵੀ ਮਾਣ ਨਾਲ ਨਾਮ ਉੱਚਾ ਹੁੰਦਾ। ਤੇ ਅੱਜ ਅਸੀਂ ਦੁਖੀ ਕਿਉਂ ਆ? ਅੱਜ ਦੁਖੀ ਅਸੀਂ ਇਸੇ ਕਰਕੇ ਹੀ ਆ, ਸਾਡੇ ਕੰਮਾਂ ਵਿੱਚ ਧਰਮ ਨਹੀਂ ਰਿਹਾ। ਅੱਜ ਸਾਡੇ ਕੰਮ ਵਿੱਚ ਬੇਈਮਾਨੀ ਆ ਗਈ। ਕੋਈ ਵੀ ਕੰਮ ਲੈ ਲਓ ਜੀ, ਬੜੇ ਘੱਟ ਹੈ, ਸੌ ਚੋਂ ਤੁਹਾਨੂੰ ਚਾਰ ਪੰਜ ਕੁ ਮਿਲਣਗੇ ਜਿਹੜੇ ਆਪਣੇ ਕੰਮਾਂ ਵਿੱਚ ਧਰਮ ਰੱਖਦੇ ਐ। ਆ ਧੰਨ ਗੁਰੂ ਰਵਿਦਾਸ ਮਹਾਰਾਜ ਵੇਖੋ, ਗੁਰੂ ਰਵਿਦਾਸ ਮਹਾਰਾਜ ਨੂੰ ਰੱਬ ਨੇ ਆਪ ਆ ਕੇ ਵੀ ਪਾਰਸ ਦਾ ਟੁਕੜਾ ਦਿੱਤਾ, ਪਰ ਮਹਾਰਾਜ ਨੇ ਆਖਿਆ ਮੈਂ ਤੇਰਾ ਪਾਰਸ ਕੀ ਕਰਨਾ, ਜਾਂ ਛੱਤ ਤੇ ਰੱਖ ਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਨੂੰ ਪਾਰਸ ਦੀ ਲੋੜ ਨਹੀਂ ਹੈ, ਮੈਨੂੰ ਮੇਰੇ ਕੰਮ ਵਿੱਚ ਧਰਮ ਵਿਖਦਾ, ਮੇਰਾ ਕੰਮ ਮੈਨੂੰ ਵਧੀਆ ਲੱਗਦਾ। ਜਦੋਂ ਤੁਸੀਂ ਆਪਣੇ ਕੰਮਾਂ ਵਿੱਚ ਧਰਮ ਲਿਆਓਗੇ ਤਾਂ ਯਾਦ ਰੱਖਿਓ ਤੁਸੀਂ ਸੁਖੀ ਵੀ ਹੋਵੋਗੇ ਤੇ ਸਦਾ ਹੀ ਚੜ੍ਹਦੀ ਕਲਾ ਵਿੱਚ ਵੀ ਰਹੋਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਅਸੀਂ ਦੁਖੀ ਤਾਂ ਆ, ਡਿਪਰੈਸ਼ਨ ਵਿੱਚ ਤਾਂ ਆ, ਟੈਨਸ਼ਨ ਵਿੱਚ ਤਾਂ ਰਹਿੰਦੇ ਆ, ਕਿਉਂਕਿ ਦੂਜੇ ਦੇ ਘਰ ਦਾ ਪੈਸਾ ਅੱਜ ਸਾਡੇ ਘਰ ਆ ਰਿਹਾ, ਇਹ ਟਿਕਣ ਨਹੀਂ ਦੇਵੇਗਾ। ਅੱਜ ਜੇ ਤੂੰ ਥਾਣੇਦਾਰ ਦੀ ਨੌਕਰੀ ਤੇ ਲੱਗਾ, ਤੇਰੀ ਸੱਠ ਹਜ਼ਾਰ ਤਨਖਾਹ ਆ, ਜੇ ਤੂੰ ਸੱਠ ਹਜ਼ਾਰ ਵਿੱਚ ਤੇਰਾ ਢਿੱਡ ਨਹੀਂ ਭਰਦਾ, ਤੂੰ ਦੂਜੇ ਦਾ ਬੇਸ਼ੱਕ ਪੰਜ ਲੱਖ ਲਿਆ, ਢਿੱਡ ਤੇਰਾ ਫਿਰ ਵੀ ਨਹੀਂ ਭਰਨਾ। ਜੇ ਗੁਰੂ ਰਵਿਦਾਸ ਮਹਾਰਾਜ ਨੇ ਬਰਕਤ ਪਾਣੀ ਹੈ ਤਾਂ ਤੇਰੇ ਸੱਠ ਹਜ਼ਾਰ ਵਿੱਚ ਵੀ ਪਾ ਦੇਣੀ ਹੈ, ਜੇ ਨਹੀਂ ਪਾਣੀ ਤਾਂ ਪੰਜ ਲੱਖ ਵਿੱਚ ਵੀ ਨਹੀਂ ਪੈਣੀ। ਅੱਜ ਇਹ ਬਚਨ ਗੁਰੂ ਦਾ ਜ਼ਰੂਰ ਜਾਣ ਕੇ ਜਾਇਓ। ਆਓ, ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਸਿਫਤ।